ਬੀਤੇ ਕੁਝ ਦਿਨਾਂ ਤੋਂ ਤਹਿਸੀਲ ਫਤਿਹਗੜ੍ਹ ਚੋੜੀਆਂ ਵਿਖੇ ਤਾਂਦਲੀਆਂ ਦੇ ਕਈ ਆਰੋਪ ਸਾਹਮਣੇ ਆ ਰਹੇ ਸਨ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਸੀ ਵੱਡੀ ਰਕਮ ਐਨਓਸੀ ਦੇ ਨਾਂ ਦੇ ਵਸੂਲੀ ਜਾ ਰਹੀ ਸੀ ਜਿਸ ਦੀ ਲੋੜ ਵੀ ਨਹੀਂ ਸੀ ਪਰ ਲੋਕ ਡਰ ਦੇ ਮਾਰੇ ਪੈਸਾ ਦੇ ਰਹੇ ਸਨ ਅੱਜ ਲੋਕਾਂ ਦੀ ਆਵਾਜ਼ ਤੇ ਚੇਅਰਮੈਨ ਰਜੀਵ ਸ਼ਰਮਾ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ ਜੋਬਨ ਰੰਧਾਵਾ ਵੱਲੋਂ ਇਹਨਾਂ ਸਾਰੇ ਗੈਰ ਕਾਨੂੰਨੀ ਕੰਮਾਂ ਦੀ ਰਿਪੋਰਟ ਹਾਈ ਕਮਾਂਡ ਨੂੰ ਭੇਜੀ ਪੱਤਰਕਾਰਾਂ ਵੱਲੋਂ ਵੀ ਜ਼ੋਰ ਸ਼ੋਰ ਨਾਲ ਇਹ ਮੁੱਦਾ ਉਠਾਇਆ ਗਿਆ ਦੇਨ ਕੰਟੇਰ ਵਿੱਚ ਹੀ ਜੋ ਮੌਕੇ ਦੇ ਮੁਲਾਜ਼ਮ ਸਨ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਆਓ ਜਾਨੋ ਦਿਵਿਆ ਪੰਜਾਬ ਨਾਲ ਗੱਲਬਾਤ ਦੌਰਾਨ ਕੀ ਕਿਹਾ ਜ਼ਿਲ੍ਹਾ ਪ੍ਰਧਾਨ ਜੋਬਨ ਤੇ ਚੇਅਰਮੈਨ ਰਜੀਵ ਸ਼ਰਮਾ ਨੇ ਤੁਸੀਂ ਸ਼ਾਰਟ ਨੋਟਿਸ ਤੇ ਸਾਡੇ ਉੱਤੇ ਪਹੁੰਚੇ ਹੋ ਜੀ ਤੇ ਅੱਜ ਸਾਡੇ ਨਾਲ ਸਾਰੀ ਪੂਰੀ ਟੀਮ ਹੈ ਫਤਿਹਗੜ ਚੂੜੀਆਂ ਦੀ ਮੇਰੇ ਨਾਲ ਮੇਰੇ ਜ਼ਿਲ੍ਹਾ ਪ੍ਰਧਾਨ ਜੋਬਰੰਦਾਵਾ ਜੀ ਸਾਡੇ ਨਾਲ ਮੇਰੇ ਚੇਅਰਮੈਨ ਮਾਰਕੀਟ ਕਮੇਟੀ ਰਜੀਵ ਸ਼ਰਮਾ ਜੀ ਸਾਡੇ ਬਲਾਕ ਇੰਚਾਰਜ ਲਖਵਿੰਦਰ ਸਿੰਘ ਬਲਜੀ ਸਤਿ ਸ੍ਰੀ ਅਕਾਲ ਸਤਰਾਮ ਜੀ ਸਤਿ ਸ੍ਰੀ ਸਾਰੀ ਟੀਮ ਉੱਤੇ ਸਾਡੇ ਕੋਲ ਬੈਠੀ ਹੈ ਜੀ ਅੱਜ ਦਾ ਜਿਹੜਾ ਮੇਨ ਮਕਸਦ ਹੈ ਜੀ ਮੇਨ ਮੁੱਦਾ ਹੈ ਜੀ ਜਿਹੜਾ ਪ੍ਰੈਸ ਕਾਨਫਰੰਸ ਕਰੰਦਾ ਤੁਹਾਨੂੰ ਪਤਾ ਹੋਏਗਾ ਕਿ ਪਿਛਲੇ ਦਿਨੀ ਇੱਕ ਸ਼ਹਿਰ ਵਾਸੀਆਂ ਵੱਲੋਂ ਤਸਵੀਰ ਕੰਪਲੈਕਸ ਜਾ ਕੇ ਜਿਹੜਾ ਇੱਕ ਪ੍ਰਸ਼ਾਚਾਰ ਦਾ ਮੁੱਦਾ ਚੁੱਕਿਆ ਸੀ ਉਹਨੂੰ ਦੇਖਦੇ ਹੋਏ ਜੋ ਵੀ ਸ਼ਿਕਾਇਤਾਂ ਉੱਪਰ ਹਾਈ ਕਮਾਂਡ ਕੋਲ ਪਹੁੰਚੀਆਂ ਸਾਡੇ ਵੀ ਧਿਆਨ ਚਾਹੀਆਂ ਅਸੀਂ ਵੀ ਹਾਈ ਕਮਾਂਡ ਦੇ ਤੱਕ ਪਹੁੰਚਾਈਆਂ ਉਹਨੂੰ ਦੇਖਦੇ ਹੋਏ ਹਾਈ ਕਮਾਂਡ ਨੇ ਕਿਉਂਕਿ ਸ਼ੁਰੂ ਤੋਂ ਹੀ ਤੁਹਾਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਸ੍ਰੀ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ 0 ਟੋਲਰੈਂਸ ਹੈ ਭ੍ਰਸ਼ਟਾਚਾਰ ਨਾਲ ਕੋਈ ਟੋਲਰੈਂਸ ਨਹੀਂ ਜਿਹੜਾ ਵੀ ਵੱਡੇ ਕਿਸੇ ਵੀ ਲੈਵਲ ਦਾ ਕੋਈ ਅਫਸਰ ਹੋਵੇ ਭ੍ਰਸ਼ਟਾਚਾਰ ਕਰੇਗਾ ਉਹਤੇ ਬਣਦੀ ਉਹਨਾਂ ਕਾਰਵਾਈ ਕੀਤੀ ਜਾਏਗੀ ਇਸੇ ਨੂੰ ਲੈ ਕੇ ਹਾਈ ਕਮਾਂਡ ਤੱਕ ਗੱਲ ਪਹੁੰਚੀ ਆ ਜੀ ਉਹਦੇ ਉੱਪਰ ਜਿਹੜੀ ਵੀ ਕਾਰਵਾਈ ਬਣਦੀ ਪਾਰਟੀ ਨੇ ਕੀਤੀ ਆ ਉਹਦੇ ਬਾਰੇ ਤੁਹਾਨੂੰ ਵਿਸਤਾਰ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਜੋ ਬਨ ਦਾਵਾ ਜ ਦੱਸਾਂਗੇ। ਬਹੁਤ ਬਹੁਤ ਧੰਨਵਾਦ ਰਜੀਵ ਸ਼ਰਮਾ ਜੀ ਸਾਡੇ ਲੋਕ ਸਭਾ ਚਾਰਜ ਰਜੀਵ ਸ਼ਰਮਾ ਜੀ ਸਾਡੇ ਚੇਰਮੈਨ ਮਾਰਕੀਟ ਕਮੇਟੀ ਫਤਿਹਗੜ ਚੂੜੀਆਂ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਲ ਸਾਹਿਬ ਜੋ ਕਿ ਇਥੋਂ ਦੇ ਬਲਾਕ ਪ੍ਰਧਾਨ ਵੀ ਨੇ ਤੇ ਹੋਰ ਦਰਜਾ ਦਰਜਾ ਸਾਡੀ ਪਾਰਟੀ ਦੇ ਆਗੂ ਸਹਿਬਾਨ ਬੈਠੇ ਨੇ। ਮੇਰਾ ਨਾਮ ਜੋਬਰਨ ਦਾਵਾ ਮੈਂ ਜ਼ਿਲ੍ਹਾ ਪ੍ਰਧਾਨ ਅਜ ਗੁਰਦਾਸਪੁਰ ਅੱਜ ਸਵੇਰੇ ਤਕਰੀਬਨ 9:30 ਵਜੇ ਕਿਸੇ ਵਲੰਟੀਅਰ ਸਾਥੀ ਵੱਲੋਂ ਇੱਕ ਖਬਰ ਵੱਲ ਸਾਡਾ ਧਿਆਨ ਲਿਆਦਾ ਗਿਆ ਕਿ ਇੱਥੇ ਫਤਿਹਗੜ ਚੂੜੀਆਂ ਦੀ ਤਹਿਸੀਲ ਦੇ ਵਿੱਚ ਰਜਿਸਟਰੀ ਕਲਰਕ ਇਹ ਜੋ ਉਹ ਬਹੁਤ ਜ਼ਿਆਦਾ ਆਮ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹਨ ਤੰਗ ਕਰ ਰਹੇ ਹਨ ਪਰੇਸ਼ਾਨ ਕਰ ਰਹੇ ਸੋ ਉਸੇ ਹੀ ਵਕਤ ਅਸੀਂ ਜਿਹੜਾ ਉਹ ਨਿਊਜ਼ ਕਲਿੱਪ ਸੀਗਾ ਜੋ ਸਾਨੂੰ ਭੇਜਿਆ ਗਿਆ ਉਹ ਅਸੀਂ ਆਪਣੀ ਹਾਈ ਕਮਾਂਡ ਤੇ ਮਾਨਯੋਗ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਸਾਹਿਬ ਨੂੰ ਭੇਜਿਆ ਗਿਆ ਤੇ 3 ਘੰਟਿਆਂ ਦੇ ਅੰਦਰ ਅੰਦਰ ਰਜਿਸਟਰੀ ਕਲਰਕ ਰਜ ਕੀ ਨਾਮ ਅਜਨ ਦਾ ਜਸ ਜਸਵਿੰਦਰ ਕੋਰ ਨੂੰ ਸਸਪੈਂਡ ਕਰ ਦਿੱਤਾ ਗਿਆ ਜੀ ਸੋ ਇਹ ਤੁਹਾਡੇ ਸ਼ਹਿਰ ਵਾਸੀਆਂ ਲਈ ਮੈਂ ਕਹਿੰਨਾ ਬੜੀ ਖੁਸ਼ੀ ਦੀ ਗੱਲ ਹੈ ਕਿ ਉਹ ਪੈਂਸ਼ਨ ਆਰਡਰ ਜਿਹੜਾ ਵਾ ਉਹ ਮੇਰੇ ਫੋਨ ਦੇ ਵਿੱਚ ਆ ਦੀ ਠੀਕ ਹੈ ਜੀ ਤੇ ਤਿੰਨਾਂ ਘੰਟੇ ਦੇ ਅੰਦਰ ਅੰਦਰ ਦੇਖੋ ਇਹੋ ਹੀ ਫਰਕ ਸੀਗਾ ਜਿਹੜੀਆਂ ਪੁਰਾਣੀਆਂ ਭ੍ਰਿਸ਼ਟ ਸਰਕਾਰਾਂ ਤੇ ਹੁਣ ਜਿਹੜੀ ਮਾਨ ਸਾਹਿਬ ਦੀ ਇੱਕ ਇਮਾਨਦਾਰ ਸਰਕਾਰ ਤੇ ਲੋਕਾਂ ਦੇ ਹਿੱਤਾਂ ਨੂੰ ਜਿਹੜੀ ਉਹ ਪੂਰਨ ਵਾਲੀ ਸਰਕਾਰ ਇਹੋ ਹੀ ਫਰਕ ਆ ਕਿ ਤਿੰਨਾਂ ਘੰਟੇ ਦੇ ਅੰਦਰ ਅੰਦਰ ਜਿਹੜੀ ਲੋਕਾਂ ਦੀ ਆਵਾਜ਼ ਨੂੰ ਸੁਣ ਕੇ ਅੱਜ ਸ਼ਨੀਵਾਰ ਛੁੱਟੀ ਵਾਲੇ ਦਿਨ ਉਹਨੂੰ ਸਸਪੈਂਡ ਕਰਕੇ ਉਹਦੇ ਤੇ ਇਨਕੁਆਰੀ ਸਟਾਰਟ ਕਰ ਦਿੱਤੀ ਹੈਗੀ ਇਹ ਜੋ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ ਸੋ ਮੈਂ ਇਹ ਸਾਰੇ ਹੀ ਵਰਕਰ ਆਮ ਆਦਮੀ ਪਾਰਟੀ ਦੇ ਜ਼ਿਲ੍ਹੇ ਦੇ ਨੂੰ ਤੇ ਸਾਰੇ ਆਮ ਲੋਕਾਂ ਨੂੰ ਇਹ ਬੇਨਤੀ ਕਰਦਾ ਮੀਡੀਆ ਦੇ ਰਾਹੀਂ ਕਿ ਤੁਸੀਂ ਕਿਤੇ ਵੀ ਖੱਜਲ ਖਵਾਰ ਹੁੰਨੇ ਹੋ ਸਾਡੇ ਤੱਕ ਪਹੁੰਚੋ ਪਹੁੰਚ ਕਰੋ ਠੀਕ ਹੈ ਜੀ ਕਿਤੇ ਵੀ ਤੁਹਾਨੂੰ ਹਰਾਸਮੈਂਟ ਹੁੰਦੀ ਹੈ ਅਸੀਂ ਤੁਹਾਡੇ ਨਾਲ ਚਟਾਨ ਵਾਂਗੂ ਖੜੇ ਹਾਂ ਬਤੌਰ ਜ਼ਿਲ੍ਹਾ ਪ੍ਰਧਾਨ ਸਾਡੀ ਸਮੁੱਚੀ ਟੀਮ ਜ਼ਿਲ੍ਹੇ ਦੀ ਹਰ ਇੱਕ ਵਰਕਰ ਦੇ ਨਾਲ ਚਟਾਨ ਵਾਂਗੂ ਖੜੀ ਆ ਸਾਨੂੰ ਦਿਨ ਰਾਤ ਦਾ ਕੋਈ ਫਰਕ ਨਹੀਂ ਅਸੀਂ ਤੁਹਾਡੇ ਨਾਲ 24 ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਦੂਸਰੀ ਗੱਲ ਮੈਂ ਪਹਿਲਾਂ ਐਪਰੀਸ਼ੀਏਟ ਵੀ ਕਰਦਾ ਮੈਂ ਵਧਾਈ ਵੀ ਦੇਣਾ ਸਾਰੇ ਉਹ ਕਾਬਲ ਅਫਸਰਾਂ ਨੂੰ ਇਮਾਨਦਾਰ ਅਫਸਰਾਂ ਨੂੰ ਜੋ ਕੰਮ ਕਰਦੇ ਨੇ ਕੰਮ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਵੀ ਮੈਂ ਸਨੇਹਾ ਦੇਣਾ ਚਾਹੁੰਨਾ ਕਿ ਅਸੀਂ ਤੁਹਾਡੇ ਨਾਲ ਤੁਹਾਨੂੰ ਵੀ ਕੋਈ ਦਿੱਕਤ ਆਉਂਦੀ ਆ ਅਸੀਂ ਤੁਸੀਂ ਸਾਨੂੰ ਪਹੁੰਚ ਕਰ ਸਕਦੇ ਹੋ ਅਸੀਂ ਤੁਹਾਡੇ ਨਾਲ ਤੇ ਇੱਕ ਚੇਤਾਵਨੀ ਵੀ ਦੇਣਾ ਚਾਹੁੰਨਾ ਉਹਨਾਂ ਅਫਸਰਾਂ ਨੂੰ ਉਹ ਭ੍ਰਿਸ਼ਟ ਅਫਸਰਾਂ ਨੂੰ ਜਾਂ ਜਿਹੜੇ ਲੋਕਾਂ ਨੂੰ ਆਮ ਲੋਕਾਂ ਨੂੰ ਤੰਗ ਕਰਦੇ ਨੇ ਪਰੇਸ਼ਾਨ ਕਰਦੇ ਨੇ ਕਿ ਹੁਣ ਜਿਹੜਾ ਉਹ ਸਮਾਂ ਬਦਲ ਚੁੱਕਿਆ ਹੈ ਹੁਣ ਮਾਨਸਾਬ ਦੀ ਸਰਕਾਰ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਚੱਲ ਰਹੀ ਹੈ ਇੱਥੇ ਹਰ ਇੱਕ ਮੰਤਰੀ ਦਿਨ ਰਾਤ ਜਿਹੜਾ ਵਾ ਉਹ ਕੰਮ ਕਰਨ ਲਈ ਤਤਪਰ ਹੈ ਹਰ ਇੱਕ ਵਰਕਰ ਜਿਹੜਾ ਵਾ ਉਹ ਚੱਕਣਾ ਹੈ ਸੋ ਮੈਂ ਬੇਨਤੀ ਕਰਦਾ ਫਿਰ ਸਾਰੇ ਹੀ ਜਿੰਨੇ ਮੇਰੇ ਸਾਥੀ ਨੇ ਕਿ ਕੋਈ ਵੀ ਇਦਾਂ ਦੇ ਅਫਸਰ ਦੀ ਤੁਹਾਨੂੰ ਗੱਲ ਪਤਾ ਲੱਗਦੀ ਹੈ ਸਾਡੇ ਧਿਆਨ ਚ ਲਿਆ ਮੈਂ ਫੇਰ ਤਪਾਵਨੀ ਦਿਨਾ ਸਾਰੇ ਹੀ ਅਸਰ ਜਿਹੜੇ ਲੋਕਾਂ ਨੂੰ ਤੰਗ ਕਰਦੇ ਨੇ ਹਰਾਸ ਕਰਦੇ ਨੇ ਕਿ ਹੁਣ ਸੁਧਰ ਜਾਓ ਕਿਉਂਕਿ ਇਸ ਤੋਂ ਬਾਅਦ ਬਾਰ ਬਾਰ ਮੌਕਾ ਨਹੀਂ ਮਿਲੇਗਾ ਸੋ ਮੈਂ ਫੇਰ ਸਾਰੀ মিডিਆ ਦੇ ਇੱਥੇ ਆਉਣ ਨੂੰ ਧੰਨਵਾਦ ਕਰਦਾ ਸੋ ਮੈਂ ਦੱਸਣਾ ਚਾਹੁੰਦਾ ਕਿ ਰਜਿਸਟਰੀ ਕਲਰਕ ਜੋ ਜਿੰਨਾ ਦਾ ਮੁੱਦਾ ਉੱਠਿਆ ਸੀਗਾ ਇੱਕ ਦੋ ਦਿਨ ਤੋਂ ਸਵੇਰੇ ਧਿਆਨ ਲਿਆ ਹੁੰਦਾ ਸਾਡੇ ਧਿਆਨ ਚ ਆਇਆ ਤੇ 3 ਘੰਟੇ ਦੇ ਅੰਦਰ ਅੰਦਰ ਉਹਨਾਂ ਦਾ ਜਿਹੜਾ ਵਾ ਜਸਵਿੰਦਰ ਕੌਰ ਰਜਿਸਟਰੀ ਕਲਰਕ ਨੂੰ ਸਸਪੈਂਡ ਕਰਾ ਕੇ ਉਹਨਾਂ ਦੀ ਇਨਕੁਆਰੀ ਸਟਾਰਟ ਕਰਾਤੀ ਹੈ ਤੁਹ ਬਹੁਤ ਬਹੁਤ ਧੰਨਵਾਦ। ਇਹਦਾ ਲਈ ਇੱਕ ਬਹੁਤ ਕਲੀਅਰ ਤੇ ਨਾ ਸਟ੍ਰੇਟ ਗਾਈਡਲਾਈਨਸ ਦੇ ਸਰਕਾਰ ਦੀਆਂ ਠੀਕ ਹੈ ਮੈਂ ਫੇਰ ਉਹ ਲੋਕਾਂ ਨੂੰ ਵੀ ਕਹਿਣਾ ਚਾਹਨਾ ਕਿ ਜੋ ਕਾਨੂੰਨ ਆ ਆਪਾਂ ਉਹਦਾ ਵੀ ਪਾਲਣ ਕਰੀਏ ਤੇ ਮੈਂ ਅਫਸਰ ਸਾਹਿਬਾਨਾਂ ਨੂੰ ਵੀ ਕਹਿਣਾ ਚਾਹਨਾ ਕਿ ਆਪਾਂ ਜਿਹੜਾ ਕਾਨੂੰਨ ਤੋਂ ਪਰੇ ਹੋ ਕੇ ਲੋਕਾਂ ਨੂੰ ਹਰਾਸ ਨਾ ਕਰੀਏ ਤੇ ਇਹਦੇ ਚ ਆਉਂਦੀ ਜੇ ਕੋਈ ਕਲੈਰਿਟੀ ਕਿਸੇ ਅਫਸਰ ਸਾਹਿਬਾਨਾਂ ਨੂੰ ਜਾਂ ਲੋਕਾਂ ਦੇ ਵਿੱਚ ਵਿੱਚ ਨਹੀਂ ਆ ਇਹ ਵੀ ਤੁਹਾਡਾ ਬਹੁਤ ਅੱਛਾ ਸਵਾਲ ਆ ਜੀ ਅਸੀਂ ਲੋਕਾਂ ਨੂੰ ਗਾਂ ਤੇ ਇਹਦੇ ਕੈਂਪ ਵੀ ਲਗਾ ਸਕਦੇ ਹਾਂ ਇਹਨੂੰ ਥਰੂ ਮੀਡੀਆ ਆਪਾਂ ਇਹਨੂੰ ਜਾਗਰੂਕਤਾ ਜਿਹੜੀ ਇਹਦੇ ਬਾਰੇ ਜਰੂਰ ਫਲਾਉਣੀ ਕਲੀਅਰ ਕਹਿਣਾ ਵੇਖੋ ਦੇਖੋ ਇਕਾ ਦੁਕਮ ਮੈਨੂੰ ਨਹੀਂ ਪਤਾ ਤੁਹਾਨੂੰ ਤੁਹਾਡੇ ਤੋਂ ਹੀ ਪਤਾ ਲੱਗਾ ਅਸੀਟੈਂਟ ਮੈਂ ਫੇਰ ਇਹੋ ਕਹਿਣਾ ਚਾਹੁੰਦਾ ਕਾਗਜ਼ ਬੋਲਦੇ ਨੇ ਫੈਕਟ ਬੋਲਦੇ ਨੇ ਵੀ ਪੰਜਾਬ ਦੇ ਵਿੱਚ ਪਿਛਲੇ 35 ਸਾਲਾਂ 'ਚ ਸਭ ਤੋਂ ਵਧੀਆ ਲਾਅ ਐਂਡ ਆਰਡਰ ਜਿਹੜਾ ਵਾ ਉਹ ਆਮ ਆਦੀ ਪਾਰਟੀ ਮਾਨਸਾਬ ਦੀ ਸਰਕਾਰ ਦੇ ਵਿੱਚ ਹੈ ਫੈਕਟਸ ਦੱਸਦੇ ਨੇ ਠੀਕ ਹੈ ਜੀ ਵਿਧਾਨ ਸਭਾ ਦੇ ਵਿੱਚ ਵੀ ਇਹ ਜਿਹੜੇ ਫੈਕਟਸ ਨੇ ਇਹ ਦੁਬਾਰਾ ਉਹਨਾਂ ਨੂੰ ਟੇਬਲ ਕੀਤਾ ਗਿਆ ਸੀਗਾ ਠੀਕ ਹੈ ਜੀ ਮੈਂ ਫੇਰ ਇਹ ਗੱਲ ਦੱਸਦਾ ਕਿ ਜੇ ਕੋਈ ਸ਼ਰਾਰਤੀ ਅਨਸਰ ਕੋਈ ਕੱਲ ਇਦਾਂ ਦੀ ਹਰਕਤ ਵੀ ਕਰਦਾ ਸਾਡਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਸਾਡਾ ਉੱਦਾਂ ਜਿਹੜਾ ਪ੍ਰਸ਼ਾਸਨ ਹੈ ਪੂਰਾ ਤਿਆਰ ਹੈ ਇਦਾਂ ਦੀਆਂ ਚੀਜ਼ਾਂ ਨੂੰ ਨਜਿੱਠਣ ਲਈ ਠੱਲ ਪਾਉਣ ਲਈ ਅਸੀਂ ਅਮਨ ਸ਼ਾਂਤੀ ਨੂੰ ਪਹਿਲੇ ਨੰਬਰ ਤੇ ਰੱਖ ਕੇ ਜਿਹੜਾ ਵਾ ਉਹ ਇਲਾਕੇ ਦੇ ਵਿੱਚ ਜਿਹੜਾ ਕੈਂਪ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਹਾਂ ਔਰ ਕਰਾਂਗੇ ਇਸ ਦੇ ਲਈ ਕੋਈ ਸਾਨੂੰ ਮਤਲਬ ਸਾਡੀ ਪੂਰੀ ਤਿਆਰੀ ਹੈ ਜੀ ਦੇਖੋ ਜੀ ਆਮ ਆਦਮੀ ਪਾਰਟੀ ਤੁਸੀਂ ਦੇਖਦੇ ਹੋ ਵੀ ਜਦੋਂ ਵੀ ਕੋਈ ਬਾਈ ਇਲੈਕਸ਼ਨ ਆਉਂਦੀ ਆ ਲੋਕੀ ਦੁਬਾਰਾ ਦੁਬਾਰਾ ਸਾਨੂੰ ਫਤਵਾ ਦੇ ਕੇ ਇਹ ਜਿਹੜਾ ਆਪਣਾ ਪਿਆਰ ਦਾ ਸਬੂਤ ਆ ਸਾਨੂੰ ਦਿੰਦੇ ਨੇ ਉਹ ਇਹ ਸਾਨੂੰ ਦੱਸਦੇ ਨੇ ਕਿ ਤੁਹਾਡੀ ਜਿਹੜੀ ਨੀਤੀਆਂ ਨੇ ਤੁਹਾਡੀ ਜਿਹੜੀ ਲੋਕਪੱਕੀ ਨੀਤੀਆਂ ਨੇ ਮਾਨ ਸਰਕਾਰ ਦੀਆਂ ਕੇਜਰੀਵਾਲ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਲੋਕੀ ਉਹਨੂੰ ਬੇਹਦ ਪਸੰਦ ਕਰਦੇ ਨੇ ਤੇ ਸਾਡੀ ਜਿੰਨੀਆਂ ਵੀ ਹੁਣ ਐਮਸੀ ਚੋਣਾਂ ਆ ਰਹੀਆਂ ਨੇ ਸਾਡੀ ਪੂਰੀ ਤਿਆਰੀ ਹੈ ਜੀ ਅਸੀਂ ਪੂਰੇ ਸਾਡੇ ਵਰਕਰ ਵਲੰਟੀਅਰ ਤੇ ਆਗੂ ਸਹਿਬਾਨ ਪੂਰੇ ਤਤਬਰ ਨੇ ਕਿ ਕਦੋਂ ਇਹ ਚੋਣਾਂ ਦਾ ਐਲਾਨ ਹੋਵੇ ਤੇ ਕਦੋਂ ਜਿੱਤ ਕੇ ਸਾਰੀ ਦੀ ਸਾਰੀ ਛਿੱਟਾਂ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਚ ਪਾਈ ਜੀ ਨਗਰ ਕੌਂਸਲ ਜਿਹੜੇ ਰਹਿੰਦੇ ਹੋਏ ਕੰਮ ਹੈ ਉਹ ਵੀ ਹੋਣ ਵਾਲੇ ਛੇ ਮਹੀਨੇ ਅੰਦਰ ਅਪਾ ਕੰਪਲੀਟ ਕਰਾਂਗੇ ਠੀਕ ਹੈ ਪੰਕਜ ਪਾਂਦੀ ਦਿਵਯਾ ਪੰਜਾਬ ਟੀਵੀ ਫਤਿਹਗੜ ਚੋੜੀਆਂ